ਇਨਫੋਰਮੇਸ਼ਨ ਮਿਲੀ ਕਿ ਰਣਵੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਪਿੰਡ ਭਾਈ ਬਖਤੌਰ ਕੋਟਫਤਿਹ ਦਾ ਰਹਿਣ ਵਾਲਾ ਹੈ। ਉਹ ਜਦੋਂ ਆਪਣੇ ਘਰ ਵਾਪਸ ਰਾਤ ਨੂੰ ਆ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਆਇਰਨ ਰੋਡਸ ਦੇ ਨਾਲ ਉਹਦੀ ਲੱਤਾਂ ਤੇ ਕਾਫੀ ਸੱਟਾਂ ਮਾਰੀਆਂ, ਜਿਸ ਦੇ ਚਲਦੇ ਉਹ ਸਿਵਲ ਹਸਪੀਟਲ ਐਡਮਿਟ ਹੋ ਗਿਆ। ਉਹਦੇ ਪਰਚਾ ਤੇ, ਉਹਦੇ ਸੌਰੀ ਬਿਆਨਾਂ ਤੇ FIR number 44 under section 109, 126(2), 115(2) ਥਾਣਾ ਕੋਟਫੱਤਾ ਰਜਿਸਟਰ ਕੀਤੀ ਗਈ। ਇਹ ਤਿੰਨ ਬੰਦਿਆਂ ਤੇ ਦਰਜ ਕੀਤੀ ਗਈ ਹੈ, ਜਿਹਦੇ ਵਿੱਚੋਂ ਦੋ ਬਾਈ ਨੇਮ ਨੇ। ਉਹਨਾਂ ਵਿੱਚੋਂ ਇੱਕ ਹੈਗਾ ਕੁਲਦੀਪ ਸਿੰਘ ਏਲੀਅਸ ਕਾਲਾ ਤੇ ਗੁਰਪ੍ਰੀਤ ਸਿੰਘ ਏਲੀਅਸ ਪੀਤਾ। ਇਹ ਦੋਨੋਂ ਭਾਈ ਬਖਤੌਰ ਦੇ ਰਹਿਣ ਵਾਲੇ ਆ ਤੇ ਜਿਹੜਾ ਤੀਜਾ ਉਹ ਨਾਮਾਲੂਮ ਹੈ।
ਮੈਡਮ,
ਦੇਖੀਏ, ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਉਹ ਇਹ ਹੈ ਕਿ ਜਿਹੜਾ ਰਣਵੀਰ ਸਿੰਘ ਫੌਜੀ ਸੀਗਾ, ਇਹ ਇੱਕ ਸਮਾਜ ਸੇਵੀ ਸੀਗਾ, ਇਹ ਮਾੜੇ ਅਨਸਰਾਂ ਨੂੰ ਰੋਕਦਾ ਸੀਗਾ। ਉਹਦੀ ਰੰਜਿਸ਼ ਕਰਕੇ ਹੀ ਇਹ ਸਾਰਾ ਕੁਝ ਹੋਇਆ।
ਮੈਡਮ, ਇਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੰਦੇ ਨਸ਼ੇ ਵੇਚਦੇ ਸੀ?
ਹਾਂਜੀ, ਇਹਨਾਂ ਵਿੱਚ ਜਿਹੜਾ ਇੱਕ ਮੇਨ ਅਕਿਊਜ਼ਡ ਹੈ, ਉਹਦੇ ਪਰ ਆਲਰੇਡੀ ਚਾਰ ਪਰਚੇ ਦਰਜ ਹੈ, ਦੋ ਐਕਸਾਈਜ਼ ਦੇ, ਦੋ ਐਨਡੀ ਦੇ।
ਨਹੀਂ, ਇਹ ਨਸ਼ੇ ਵੇਚਦੇ ਸੀ ਕਿ ਨਹੀਂ?
ਵੇਚਦੇ ਸੀ ਤਾਂ ਹੀ ਜੀ ਐਨਡੀ ਦੇ ਮੁਕੱਦਮੇ ਦਰਜ ਹੈ ਉਹਨਾਂ ਤੇ। ਉਹ ਇਸ ਟਾਈਮ ਉਹ ਬੇਲ ਤੇ ਹੀ ਸੀਗਾ ਜਿਹੜਾ ਮੇਨ ਅਕਿਊਜ਼ਡ।
ਬੇਲ ਤੇ ਆ ਕੇ ਵੇਚ ਰਿਹਾ ਸੀ?
ਹਾਂਜੀ।
ਮੈਡਮ, ਹੁਣ ਵੀ ਆਰੋਪ ਇਹਨਾਂ ਦਾ ਵੀ ਇਹ ਪਿੰਡ 'ਚ ਹੁਣ ਵੀ ਸ਼ਰੇਆਮ ਚਿੱਟਾ ਨਸ਼ਾ ਵੇਚਦਾ ਹੈਗਾ, ਪਰ ਕਾਰਵਾਈ ਨਹੀਂ ਹੋ ਰਹੀ ਹੈਗੀ।
ਦੇਖੋ, ਜਿਹੜੇ ਲੇਟੈਸਟ ਇਹਦੇ ਤੇ FIR ਹੈ, ਉਹ April ਦੇ ਮੰਥ ਦੀ ਹੈ। ਉਹ ਕਾਰਵਾਈ ਹੋਈ ਹੈ ਤਾਂ ਹੀ ਇਹਦੇ ਤੇ ਐਨਡੀ ਦਾ ਮੁਕੱਦਮਾ ਦਰਜ ਰਜਿਸਟਰ ਹੋਇਆ ਕੋਟਫੱਤੇ ਥਾਣੇ ਦੇ ਵਿੱਚ।
ਉਹਨਾਂ ਨੇ ਇੱਕ ਐਲੀਗੇਸ਼ਨ ਹੋਰ ਵੀ ਲਾਇਆ ਵੀ ਵਾਰ-ਵਾਰ ਕੰਪਲੇਂਟ ਕਰਨ ਦੇ ਬਾਵਜੂਦ ਜਿਹੜਾ ਹੈ ਐਕਸ਼ਨ ਨਹੀਂ ਹੋਇਆ, ਜਿਸ ਕਾਰਨ ਇਹ ਘਟਨਾ ਵਾਪਰੀ ਹੈ।
ਨਹੀਂ ਜੀ, ਇਹ ਹੁਣੇ ਬੇਲ ਤੇ ਆਇਆ, ਜਸਟ ਰੀਸੈਂਟਲੀ 15-20 ਦਿਨ ਪਹਿਲਾਂ ਹੀ ਬੇਲ ਤੇ ਆਇਆ।
ਇਸ ਤੋਂ ਪਹਿਲਾਂ ਵੀ ਇਹਨਾਂ ਨੂੰ ਘੇਰਿਆ ਗਿਆ ਸੀ?
ਇਸ ਤੋਂ ਪਹਿਲਾਂ ਇਹਨਾਂ ਦੀ ਅਸੀਂ 751 ਆਲਰੇਡੀ ਬਹੁਤ ਵਾਰ ਕਰਾ ਚੁੱਕੇ ਹਾਂ ਇਹਨਾਂ ਦੀ ਕੰਪਲੇਂਟ ਦੇ ਬੇਸਿਸ ਤੇ।
ਪਿੰਡ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਆ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਪਿੰਡ ਵਾਸੀਆਂ ਨੂੰ ਦਿੱਤਾ ਗਿਆ? ਕੋਈ ਇੱਕ ਪੋਸਟਰ ਵੀ ਲਾ ਗਿਆ ਸੀਗਾ ਵੀ ਪਿੰਡ ਵਿਕਾਊ ਆ।
ਦੇਖੋ, ਦਹਿਸ਼ਤ ਦਾ ਮਾਹੌਲ ਕੱਲ੍ਹ ਦੀ ਇਨਸੀਡੈਂਟ ਤੋਂ ਬਾਅਦ ਮੈਂ ਆਪ ਮੌਕੇ ਤੇ ਗਈ ਸੀ, ਪਿੰਡ ਦੇ ਵਿੱਚ ਗਈ ਸੀ, ਪਿੰਡ ਵਾਲਿਆਂ ਨਾਲ ਅਸੀਂ ਗੱਲ ਕੀਤੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ, ਜੇ ਹੋਰ ਵੀ ਕੋਈ ਵਿਅਕਤੀ ਹੈ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਆ, ਪਿੰਡ ਦਾ ਮਾਹੌਲ ਖਰਾਬ ਕਰਦੇ ਆ, ਅਸੀਂ ਉਹਨਾਂ ਦੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਜ਼ਰੂਰ ਕਰਾਂਗੇ।
ਅੱਜ ਤੁਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੀ ਕੁਝ ਬਰਾਮਦ ਹੋਇਆ?
ਇਹ ਹਾਲੇ ਤਾਂ ਜੀ ਹੁਣ ਤੱਕ ਤਾਂ ਸਿਰਫ ਇੱਕ ਗੱਡੀ ਹੈ ਜਿਹੜੀ ਸਵਿਫਟ ਕਾਰ, ਉਹ ਰਿਕਵਰ ਹੋਈ ਹੈ। ਬਾਕੀ ਇਹਨਾਂ ਦੇ ਰਿਮਾਂਡ ਲੈ ਕੇ ਹੋਰ ਰਿਕਵਰੀ ਕਰਾਂਗੇ ਜਿਹੜੇ ਵੈਪਨਸ ਇਹਨਾਂ ਨੇ ਯੂਜ਼ ਕੀਤੇ ਸੀਗੇ।
ਇੱਕ ਗੋਲੀ ਚੱਲਣ ਦੀ ਵੀ ਗੱਲ ਚੱਲੀ ਸੀ, ਉਹਨਾਂ ਨੇ ਫਾਇਰਿੰਗ ਕੀਤੀ ਆ।
ਨਹੀਂ, ਨਹੀਂ, ਨਹੀਂ ਜੀ, ਉੱਥੇ ਕੋਈ ਫਾਇਰਆਰਮ ਯੂਜ਼ ਨਹੀਂ ਹੋਇਆ।
ਕਿਉਂਕਿ ਜਿਹੜੇ ਪਿੰਡ ਵਾਸੀ ਨੇ, ਅਸੀਂ ਅੱਜ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ, ਸਾਨੂੰ ਬਾਈਟ ਦੇ ਕੇ ਗਏ ਆ ਵੀ ਕਾਫੀ ਉਹਨਾਂ ਨੇ ਇੱਕ ਤਰ੍ਹਾਂ ਕਹਿ ਦਈਏ ਵੀ ਘਟਨਾ ਜਦੋਂ ਅੰਜਾਮ ਦਿੱਤਾ ਤਾਂ ਜਿਹੜਾ ਹੈਗਾ ਫਾਇਰਿੰਗ ਵੀ ਕੀਤੀ, ਨਜਾਇਜ਼ ਅਸਲਾ ਵੀ ਸੀ ਉਹਨਾਂ ਕੋਲੇ ਤੇ।
ਨਹੀਂ ਜੀ, ਫਾਇਰਿੰਗ ਕੋਈ ਨਹੀਂ ਹੋਈ ਉੱਥੇ। ਅਸੀਂ ਥੋਰਲੀ ਚੈੱਕ ਕੀਤਾ, ਉੱਥੇ ਕੋਈ ਫਾਇਰਆਰਮ ਯੂਜ਼ ਨਹੀਂ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀ ਚੀਜ਼ਾਂ ਕੰਸੀਡਰ ਕਰਾਂਗੇ। ਜੇ ਸਾਨੂੰ ਲੱਗੇਗਾ ਕਿ ਹੋਰ ਕੁਝ ਹੋਇਆ ਤਾਂ ਆਪਾਂ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਪਿਛੋਕੜ ਕੀ ਹੈ ਜੀ ਇਹਨਾਂ ਦਾ?
ਕਿਹਨਾਂ ਦਾ ਜੀ?
ਇਹ ਜਿਹੜੇ ਬੰਦੇ ਜਿਨ੍ਹਾਂ ਨੇ ਮਾਮਲਾ ਦਰਜ ਕੀਤਾ।
ਇਹ ਹੈਗੇ ਜੀ ਦੋ ਵਿਅਕਤੀ ਹੈ ਜਿਹੜੇ ਭਾਈ ਬਖਤੌਰ ਦੇ ਰਹਿਣ ਵਾਲੇ ਹੈ। ਇਹਨਾਂ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇੱਕ ਤੇ ਚਾਰ ਪਰਚੇ ਦਰਜ ਹੈ, ਜਿਹਦੇ ਵਿੱਚੋਂ ਦੋ ਐਕਸਾਈਜ਼ ਦੇ ਹੈ, ਦੋ ਐਨਡੀ ਦੇ ਹੈ ਤੇ ਇੱਕ ਉੱਤੇ ਆਰਮਜ਼ ਐਕਟ ਦਾ ਪਰਚਾ ਦਰਜ ਹੈ। ਇਹ ਖੇਤੀਬਾੜੀ ਕਰਦੇ, ਅਨਇੰਪਲੋਇਡ ਜੀ।